ਸਤਿ ਸ੍ਰੀ ਅਕਾਲ ਸਾਥੀਓ, ਤੁਹਾਨੂੰ ਪਤਾ ਹੈ, ਜਾਣਕਾਰੀ ਹੋ ਗਈ ਆ, ਆਪਣੀ ਪੀਸੀ ਹੋ ਗਈ ਆ, ਐਲਾਨ ਹੋ ਗਿਆ ਅਖਬਾਰ ਦੇ ਵਿੱਚ ਵੀ 14 ਤਰੀਕ ਨੂੰ ਜਿਹੜਾ ਅਗਲਾ ਤੀਸਰਾ ਜਥਾ ਸ਼ੰਭੂ ਬਾਰਡਰ ਤੋਂ ਮਰਜੀਵੜਿਆਂ ਦਾ ਜਥਾ ਉਹ ਰਵਾਨਾ ਹੋਣਾ। ਇਸ ਕਰਕੇ ਅੱਜ ਮੀਟਿੰਗ ਹੋਈ ਹੈ ਸਾਰੀਆਂ ਜਥੇਬੰਦੀਆਂ ਦੀ, ਕੇਐਮਐਮ ਦੀਆਂ ਦੀ, ਜਿਹਦੇ 'ਚ ਫੈਸਲਾ ਹੋਇਆ ਬਈ 14 ਨੂੰ ਤਾਂ ਆਪਣਾ ਜਥਾ ਤੋਰਨਾ, 13 ਤਰੀਕ ਨੂੰ ਸਾਰੀਆਂ ਜਥੇਬੰਦੀਆਂ ਦੀ ਵੱਧ ਤੋਂ ਵੱਧ ਜਿਹੜੀ ਗਿਣਤੀ ਹੈ ਉਹ ਇੱਥੇ ਆਪਣਾ ਸ਼ੰਭੂ ਬਾਰਡਰ ਤੇ ਪਹੁੰਚ ਜਾਣੀ ਚਾਹੀਦੀ ਹੈ 13 ਤਰੀਕ ਨੂੰ ਸਵੇਰੇ। ਆਪਣਾ ਬੀਕੇਯੂ ਕ੍ਰਾਂਤੀਕਾਰੀ ਵੱਲੋਂ ਜਥੇ ਦੀ ਵਾਰੀ ਲੱਗ ਚੁੱਕੀ ਹੈ 8 ਤਰੀਕ ਨੂੰ, ਪਰ ਉਸ ਦਿਨ ਆਪਣੀ ਗਿਣਤੀ ਵੀ ਜਿਹੜੀ 8 ਤਰੀਕ ਨੂੰ ਸੀਗੀ, ਸਮਰੱਥਾ ਮੁਤਾਬਕ ਵੱਧ ਤੋਂ ਵੱਧ ਗਿਣਤੀ ਸੀ। ਪਰ ਫੇਰ ਵੀ ਜਿਹੜੇ ਕੁਛ ਆਗੂ ਆ, ਅਹੁਦੇਦਾਰ ਹੈ, ਪਿੰਡ ਤੋਂ ਲੈ ਕੇ ਜ਼ਿਲ੍ਹਿਆਂ ਤੱਕਰ, ਸੂਬੇ ਤੱਕਰ, ਅਸੀਂ ਨੋਟ ਕੀਤੇ ਆ ਵੀ ਉਹਨਾਂ ਚੋਂ 50% ਆਗੂ ਪਹੁੰਚੇ ਸੀ, 50% ਨਹੀਂ ਪਹੁੰਚੇ। ਸੋ ਇਸ ਕਰਕੇ ਫੈਸਲਾ ਹੋਇਆ ਵੀ ਜਿਹੜਾ ਹੁਣ ਵੀ ਹੈ, ਜਿਹੜਾ ਆਗੂ ਚੁਣਿਆ ਗਿਆ, ਜਿਹੜੇ ਨੇ ਸਹੁੰ ਖਾਧੀ ਆ ਚੋਣ ਵੇਲੇ ਵੀ ਮੈਂ ਜਦੋਂ ਵੀ ਕੋਈ ਲੁਕਾਈ ਦਾ ਆਪਣੇ ਕਿਸਾਨਾਂ ਦਾ ਪ੍ਰੋਗਰਾਮ ਆਇਆ, ਵਿਸ਼ਾਲ ਲੁਕਾਈ ਦਾ, ਸਾਰੇ ਕਿਸਾਨਾਂ ਦਾ ਸਾਂਝਾ, ਤੇ ਵੀ ਮੈਂ ਜਥੇਬੰਦੀ ਦੇ ਫੈਸਲੇ ਤੇ ਫੁੱਲ ਚੜ੍ਹਾਊਂਗਾ। ਸੋ ਆਪਣੇ ਹੁਣ ਵੀ ਜੇ ਉਹ ਨਹੀਂ ਆਉਂਦੇ ਆਗੂ, ਜਦੋਂ ਜਿਵੇਂ ਆਪਣਾ ਗੀਤ 'ਚ ਕਿਹਾ ਗਿਆ, ਆਖਰੀ ਪਲਾਂ ਤੇ ਯੋਧਾ ਆਰ ਪਾਰ ਦਾ, ਦਬਣਾ ਨਹੀਂ, ਜਿੱਤ ਸਾਡੇ ਦਰਾਂ ਤੇ ਖੜ੍ਹੀ। ਸੋ ਇਸ ਮੁਤਾਬਕ ਹੁਣ ਕੋਈ ਬੰਦਾ ਕੰਮ ਦਾ, ਰੂਟੀਨ ਦੇ ਕੰਮਾਂ 'ਚ ਨਹੀਂ ਘਰੇ ਬੈਠਣਾ ਚਾਹੀਦਾ। ਐਮਰਜੈਂਸੀ ਕੋਈ ਹੋ ਸਕਦੀ ਹੈ, ਜਿਹੜਾ ਰੂਟੀਨ ਤੇ ਰੋਜ਼ ਦੇ ਕੰਮ ਹੈ, ਉਹਨਾਂ ਦੇ ਵਿੱਚ ਘਰੇ ਨਹੀਂ ਰਹਿਣਾ ਚਾਹੀਦਾ। ਕੰਮ ਦੀ ਬਿਲਕੁਲ ਹੁਣ ਵਿਹਲ ਵਾਲੇ ਦਿਨ ਹੈ। ਸੋ ਮੈਂ ਅਪੀਲ ਕਰਦਾ ਸਾਰੇ, ਖਾਸ ਕਰਕੇ ਬੀਕੇਯੂ ਕ੍ਰਾਂਤੀਕਾਰੀ ਦੇ ਜਿਹੜੇ ਵਰਕਰ ਹੈ, ਅਹੁਦੇਦਾਰ ਹੈ, ਉਹਨਾਂ ਨੂੰ ਵੀ ਉਹ 13 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਪਹੁੰਚਣ। ਕੋਈ ਵੀ ਅਹੁਦੇਦਾਰ ਹੈ, ਅਸੀਂ ਨੋਟ ਕਰਾਂਗੇ, ਹਾਜ਼ਰੀ ਲਵਾਵਾਂਗੇ, ਉਹਦੇ ਗੈਰ ਹਾਜ਼ਰ ਨਹੀਂ ਰਹਿਣਾ ਹੋਣਾ ਚਾਹੀਦਾ। ਇਹ ਜਿਹੜੀ ਹੁਣ ਵਾਲੇ ਦਿਨ ਦੀ ਵੀ ਜਿਹੜੇ ਦੀ ਗੈਰ ਹਾਜ਼ਰੀ ਹੈ, ਉਹ ਨੋਟ ਹੋਊਗੀ। ਕੱਲ੍ਹ ਨੂੰ ਇਜਲਾਸ ਹੋਣਾ, ਇਜਲਾਸ ਦੇ ਵਿੱਚ ਕਾਰਗੁਜ਼ਾਰੀਆਂ ਡਿਸਕਸ ਹੋਣੀਆਂ ਨੇ, ਉਦੋਂ ਆਊਗਾ ਵੀ ਇਹ ਉਸ ਵੇਲੇ ਭਾਈ ਤੂੰ ਗੈਰ ਹਾਜ਼ਰ ਸੀਗਾ।